ਭਾਬੀ ਦਾ ਮਿਹਣਾ ਮਾਰਨਾ। ਚੱਲੀ ਭਾਬੀ ਦੀ ਜੀਭ ਤਲਵਾਰ ਵਾਂਗੂੰ, ਅਣਖ ਆਪਣੀ ਜਾ ਕੇ ਪਾਲ ਮੀਆਂ। ਧੀ ਰਾਂਝਿਆਂ ਦੀ ਕਈ ਸਾਲ ਹੋ ਗਏ, ਲੈ ਕੇ ਗਏ ਸਨ ਜੱਟ ਉਦਾਲ ਮੀਆਂ। ਨੱਕ ਮਾਂ ਤੇ ਪਿਓ ਦਾ ਦੱਸਣਾ ਏ, ਮਿਹਣਾ ਉਹ ਤਾਂ ਸਿਰਾਂ ਤੋਂ ਟਾਲ ਮੀਆਂ। ਜਿਹੜਾ ਮੋਢਿਆਂ ਤੋਂ ਇੱਥੇ ਫਿਰੇ ਥੁੱਕਦਾ, ਪਾਰ ਪਹੁੰਚ ਕੇ ਸੁੱਟ ਖਾਂ ਜਾਲ ਮੀਆਂ। ਸਾਡਾ ਉਮਰ ਨੇ ਹੁਸਨ ਨਿਚੋੜਿਆ ਏ, ਤਰ ਮਾਲ ਤੂੰ ਜਾ ਕੇ ਪਾਲ ਮੀਆਂ। ਨੱਡੀ ਹੀਰ ਜੇ ਸੁਣੀ ਦੀ ਹੂਰ ਵਰਗੀ, ਲਿਆ ਉਸ ਨੂੰ ਜਾ ਉਦਾਲ ਮੀਆਂ। ਤੇਰੀ ਵੰਝਲੀ ਵਿੱਚ ਜੇ ਤੇੜ ਆਈ, ਹੋਰ ਇਸ਼ਕ ਦੀ ਖੇਡ ਲਈਂ ਚਾਲ ਮੀਆਂ। ਗਿੱਦੜ ਸਿੰਗੀ ਫਕੀਰ ਤੋਂ ਮੰਗ ਜਾ ਕੇ, ਖੜ੍ਹੀਂ ਉਸ ਨੂੰ ਬੰਨ੍ਹ ਕੇ ਨਾਲ ਮੀਆਂ। ਬਿਨਾਂ ਹੀਰ ਜੇ ਘਰਾਂ ਨੂੰ ਪਰਤ ਆਏਂ, ਮਾਂ ਭੈਣ ਦੀ ਸਮਝ ਲਈਂ ਗਾਲ੍ਹ ਮੀਆਂ। ਸਾਡੀ ਗੱਲ ਜੇ ਨਹੀਂ ਮਨਜ਼ੂਰ ਤੈਨੂੰ, ਬੈਠੀਂ ਕਰ ਆਰਾਮ ਦੇ ਨਾਲ ਮੀਆਂ। ਵਾਹ ਖੂਹ ਜ਼ਮੀਨ ਨੂੰ ਲਾ ਜੋਤੇ, ਨਹੀਂ ਇਸ਼ਕ ਦੇ ਛੇੜ ਸਵਾਲ ਮੀਆਂ। ਸਾਹਿਬ ਪੁੱਜੇ ਗੁਆਂਢੀ ਦੇ ਕੁੱਕੜਾਂ ਤੋਂ, ਚੰਗੀ ਆਪਣੇ ਘਰਾਂ ਦੀ ਦਾਲ ਮੀਆਂ, ਚੰਗੀ ਆਪਣੇ ਘਰਾਂ ਦੀ ਦਾਲ ਮੀਆਂ।